ਹੈਲੋ ਐਵਰੀਵਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ। ਡਾਕਟਰ ਸਾਹਿਬ ਲੈ ਕੇ ਆਏ ਨੇ ਜੀ ਪਪੀਤੇ ਦੇ ਪੱਤੇ, ਤੇ ਮੈਂ ਹੁਣ ਇਹਨਾਂ ਨੂੰ ਨਾ ਪੀਸ ਕੇ ਇਹਨਾਂ ਵਾਸਤੇ ਕਾੜਾ ਬਣਾਵਾਂਗੀ।
ਇਹਦਾ ਕੁਛ ਨਹੀਂ ਇਹ ਬਣਾਉਂਦੇ ਨੇ ਰੁਪਈਏ
ਹਾਂਜੀ, ਅੱਜ ਨਾ ਸਾਨੂੰ ਅਚਾਨਕ ਇੱਕ ਜ਼ਰੂਰੀ ਕੰਮ ਬਾਹਰ ਜਾਣਾ ਪਿਆ, ਤੇ ਹੁਣ ਅਸੀਂ ਸਬਜ਼ੀ ਮੰਡੀ ਆਏ ਸੀਗੇ ਸਬਜ਼ੀਆਂ ਵਗੈਰਾ ਤੇ ਫਰੂਟਸ ਵਗੈਰਾ ਲੈਣ ਵਾਸਤੇ।
ਨਾ। ਇਹ ਤੋਂ ਘੱਟ ਸਬਜ਼ੀ ਨਹੀਂ ਦਿੰਦਾ।
ਨਾਲ ਮੇਰਾ ਮੇਰਾ ਛੋਟਾ ਬ੍ਰਦਰ ਹੈਗਾ ਏ।
ਉਹਦੇ ਡੇਢ ਸੌ ਡੇਢ ਕਿਲੋ ਸੇਬ ਦੇ ਦਿੰਦੇ ਨੇ, ਇਹ ਕਹਿੰਦਾ ਨੱਬੇ ਰੁਪਏ ਕਿੱਲੋ।
ਮੈਂ ਬਣਾ ਰਹੀ ਹਾਂ ਜੀ ਰਾਮ ਤੋਰੀ ਦੀ ਸਬਜ਼ੀ, ਉਹ ਵੀ ਝਟਪਟ ਜਿਹੜੀ ਤਿਆਰ ਹੋ ਜਾਵੇ। ਪਿਛਲੀ ਰੈਸਪੀ ਬਣਾਈ ਸੀਗੀ ਜੀ ਆਪਾਂ ਝਟਪਟ ਕਰੇਲੇ, ਤੇ ਆਹ ਬਣਾ ਰਿਹਾ ਜੀ ਝਟਪਟ ਰਾਮਾ ਤੋਰੀ। ਇਲਾਇਚੀਆਂ ਕਿੰਨੀਆਂ ਪਾਉਣੀਆਂ ਨੇ?
ਇਲਾਇਚੀਆਂ ਬਸ ਚਾਰ ਕੇ ਬਹੁਤ ਨੇ।
ਚਾਰ ਕੱਚੇ।
ਚਾਰ ਇਲਾਇਚੀਆਂ, ਸੱਤ
ਹੈਲੋ ਕਰ ਦੋ। ਸਾਲਾ ਸਾਲਾ ਕੀ ਕਹਿੰਦੇ ਹੁੰਦੇ ਨੇ? ਜੀਜਾ ਸਾਲਾ ਬੈਠੇ ਨੇ,
ਚਾਰ ਪੰਜ ਪੰਜ ਛੇ ਪੰਜ ਛੇ ਮਿਰਚਾਂ ਪਾ ਲਾ ਬਸ।
ਜੀਜਾ ਸਾਲਾ ਬੈਠੇ ਆ ਜੀ। ਇਹ ਹੈਗੇ ਜੀ ਮੇਰੇ ਛੋਟਾ ਬ੍ਰਦਰ, ਕਹਿੰਦਾ ਮੈਂ ਆਪਣੇ ਜੀਜਾ ਜੀ ਨੂੰ ਠੀਕ ਕਰਕੇ ਆਉਣਾ ਹੈ।
ਕਾਲਾ ਨੂਣ,
ਹਾਂ
ਕਾਲੀ ਮਿਰਚ, ਛੋਟੀ ਇਲਾਇਚੀ, ਇਹ ਅਲੱਗ ਕੁੱਟ ਕੇ ਜਦੋਂ ਕੰਪਲੀਟ ਹੋ ਗਿਆ ਉਹਦੇ ਵਿੱਚ ਤਾਂ ਪਾਉਣਾ।
ਹਾਂ, ਓਕੇ, ਚਲੋ ਮੈਂ ਤਿਆਰ ਕਰਦੀ ਹਾਂ। ਹਾਂਜੀ, ਇਹ ਮੇਰਾ ਛੋਟਾ ਬ੍ਰਦਰ ਆਇਆ ਹੋਇਆ ਤੇ ਕਹਿੰਦਾ ਮੈਂ ਨਾ ਜਦੋਂ ਉਹਨਾਂ ਨੂੰ ਵੀ ਹੋ ਗਏ ਸੀ ਪਲੇਟਲੈਟਸ ਘੱਟ ਗਏ ਸੀਗੇ, ਤੇ ਕਹਿੰਦੇ ਮੈਂ ਤਿੰਨ ਕਾੜੇ ਸਿਰਫ ਪੀਤੇ ਸੀ, ਉਹ ਵੀ ਰਾ ਕਾੜੇ ਬਣਾਏ ਸੀਗੇ, ਮਤਲਬ ਦੂਸਰੇ ਲੋਟ ਕਾੜ ਕੇ ਨਹੀਂ ਬਣਾਏ ਹੈਗੇ ਤੇ ਪੀਸ ਕੇ ਹੀ ਬਣਾਏ ਸੀ। ਫਿਰ ਉਹਦਾ ਜੂਸ ਵਾਂਗੂ ਕੱਢ ਕੇ ਨਾ, ਰਸ ਕੱਢ ਕੇ ਕਹਿੰਦਾ ਉਹ ਪੀਣਾ ਹੈ ਆਪਾਂ ਨੇ, ਤੇ ਆਪਾਂ ਨੇ ਉਬਾਲੀਆਂ ਨਹੀਂ ਦਵਾਉਣੀਆਂ, ਕੋਈ ਉਹਨੂੰ ਕਾੜਾ ਟਾਈਪ ਨਹੀਂ ਬਣਾਉਣਾ ਹੈਗਾ। ਤੇ ਉਹ ਇਹਨੇ ਬ੍ਰਦਰ ਨੇ ਮੇਰੇ ਨੂੰ ਦੱਸਿਆ ਵੀ ਤੇ ਆਪਾਂ ਉਸ ਤਰੀਕੇ ਦੇ ਨਾਲ ਹੀ ਬਣਾਵਾਂਗੇ। ਚਲੋ ਤੇ ਦੱਸਦੇ ਹਾਂ ਤੁਹਾਨੂੰ ਵੀ ਵੀ ਜੇ ਪਲੇਟਲੈਟਸ ਪਲੇਟਲੈਟਸ ਜਿਹੜੇ ਹੈਗੇ ਆ ਉਹ ਆਪਣੇ ਘੱਟ ਜਾਣ ਤਾਂ ਆਪਾਂ ਕੀ ਕੀ ਲੈ ਸਕਦੇ ਹਾਂ। ਆਪਾਂ ਦਿਖਾਉਂਦੀ ਹਾਂ ਮੈਂ ਤੁਹਾਨੂੰ ਕੀ ਸਮਾਨ ਹੈਗਾ ਏ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਹ ਦੇਖੋ ਹੈਗਾ ਆਪਣਾ ਐਲੋਵੇਰਾ, ਇਹ ਹੈਗਾ ਜੀ ਆਂਵਲਾ, ਇਹ ਇਲਾਇਚੀਆਂ ਨੇ, ਇਹ ਹੈਗਾ ਜੀ ਗਲੋ। ਗਲੋ ਦੀਆਂ ਆਪਾਂ ਨੇ ਪੱਕੀਆਂ ਡੰਡੀਆਂ ਲਈਆਂ ਨੇ, ਕੱਚਾ ਗਲੋ ਨਹੀਂ ਲਿਆ ਹੈਗਾ। ਤੇ ਇਹ ਹੈਗੇ ਆ ਜੀ ਪਪੀਤੇ ਦੇ ਪੱਤੇ। ਫਿਰ ਇਹ ਲੈਣੀ ਹੈ ਜੀ ਆਪਾਂ ਨੇ ਕਾਲੀ ਮਿਰਚ ਦਾ ਪਾਊਡਰ, ਕੁੱਟੀ ਹੋਈ ਕਾਲੀ ਮਿਰਚ। ਇਹ ਹੈਗਾ ਜੀ ਕਾਲਾ ਨਮਕ ਕੁੱਟਿਆ ਹੋਇਆ। ਲਓ ਜੀ, ਮੇਰੀ ਰਾਮ ਤੋਰੀ ਦੀ ਸਬਜ਼ੀ ਤਾਂ ਗਈ ਹੈ ਜੀ ਬਣ, ਝਟਪਟ ਵਾਲੀ ਸਬਜ਼ੀ। ਤੇ ਹੁਣ ਪਾਉਂਦੇ ਜੀ ਆਪਾਂ ਹਰਾ ਧਨੀਆ, ਤੇ ਫਿਰ ਮੈਂ ਤਿਆਰ ਕਰਦੀ ਹਾਂ ਡਾਕਟਰ ਸਾਹਿਬ ਦੇ ਵਾਸਤੇ ਕਾੜਾ।
ਇੱਕ ਚੀਜ਼ ਰਹਿ ਗਈ ਸੀ ਜੀ, ਆਹ ਹੈਗੀ ਆਪਣੀ ਤੁਲਸੀ। ਤੁਲਸੀ ਹੋ ਗਈ, ਆਂਵਲਾ, ਗਲੋ, ਪਪੀਤੇ ਦੇ ਪੱਤੇ, ਛੋਟੀ ਇਲਾਇਚੀ, ਐਲੋਵੇਰਾ, ਕਾਲੀਆਂ ਮਿਰਚਾਂ, ਕਾਲਾ ਨਮਕ। ਇਹ ਆਪਾਂ ਚੀਜ਼ਾਂ ਲੈਣੀਆਂ ਨੇ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਪੀਸ ਲੈਣਾ ਹੈ। ਤੇ ਆਹ ਦੇਖੋ ਜੀ, ਸਾਰਾ ਆਪਾਂ ਨੇ ਪੀਸ ਲਿਆ ਏ, ਚੰਗੀ ਤਰ੍ਹਾਂ ਇਹਦਾ ਜੂਸ ਬਣ ਗਿਆ ਏ। ਹੁਣ ਆਪਾਂ ਇਹਦੇ ਵਿੱਚੋਂ ਨਾ ਨਿਚੋੜ ਕੇ ਕੱਪੜੇ ਦੇ ਨਾਲ ਜੂਸ ਕੱਢਾਂਗੇ। ਲਓ ਜੀ, ਕੱਪੜੇ ਦੇ ਨਾਲ ਆਪਾਂ ਸਾਰਾ ਹੀ ਵਿੱਚੋਂ ਜੂਸ ਕੱਢ ਲਿਆ ਏ ਤੇ ਹੁਣ ਆਪਾਂ ਡਾਕਟਰ ਸਾਹਿਬ ਨੂੰ ਦਿੰਨੇ ਆ ਤੇ ਮੇਰੇ ਬ੍ਰਦਰ ਨੂੰ ਵੀ ਦਵਾਂਗੀ, ਕਿਉਂਕਿ ਉਹਨੂੰ ਵੀ ਨਾ ਬੁਖਾਰ ਚੜ੍ਹ ਕੇ ਹਟਿਆ ਏ ਤੇ ਮੈਂ ਕਿਹਾ ਚੱਲ ਤੂੰ ਵੀ ਨਾਲ ਹੀ ਪੀ ਲਾ ਫਿਰ। ਹਾਂਜੀ, ਸੱਚ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਆਪਾਂ ਸ਼ਹਿਦ ਵੀ ਪਾਇਆ ਸੀ। ਅੱਗ ਲਾ ਦੇਣੀ ਸੀ, ਰਿਲੈਕਸ ਜਿਹਾ ਹੋ ਜਾਂਦਾ। ਤੈਨੂੰ ਕਿਹਾ ਸੀ ਪਰਨਾ ਬੰਨ੍ਹ ਲਾ।
ਓਏ ਤੂੰ ਆ ਜਾ, ਆ ਜਾ ਉਰੇ, ਆ ਜਾ ਉਰੇ, ਅਰੇ ਆ।
ਉਹ ਤੇ ਚੱਕੀ ਬੈਠਾ, ਕਹਿੰਦਾ ਖੇਡੋ ਮੇਰੇ ਨਾਲ।
ਮੇਰੇ ਤੋਂ ਕਹੋ।
ਕੁੜ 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 ਕੁੜ।
ਉਹ ਕੌਣ?
ਫਿਲਮ ਆ ਰਹੀ ਹੈ।
ਅੱਛਾ।
ਮੱਛਰ ਬਹੁਤ ਹੈ ਕਲੀਨਿੰਗ। ਮਰਜ਼ੀ ਮਾਰ ਕਰ।